ਧਨ ਸੰਪਦਾ ਦੇ ਵਿਛੋੜੇ 'ਚ, ਹੁਣ ਰੋਜ਼ ਰੋਂਦੇ ਹਾਂ ਤੇਰੇ ਵਿਛੋੜੇ 'ਚ। ਰੋਣੇ ਤੋਂ ਇਲਾਵਾ ਤੇ ਸਾਡੇ ਪੱਲੇ ਕੁਝ ਵੀ ਕੋਈ ਨਹੀਂ। ਹਾਫਿਜ਼ ਔਰ ਈਰਾਨੀ ਸੂਫੀ ਫਕੀਰਾਂ 'ਚ ਸਭ ਤੋਂ ਵੱਡਾ ਫਕੀਰ। ਆਪ ਸੁਣ ਕੇ ਹੈਰਾਨ ਹੋਵੋਗੇ, ਜਿਸ ਤਰ੍ਹਾਂ ਅਸੀਂ ਵਾਕ ਲੈਂਦੇ ਨਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਹਰ ਦੀਵਾਨ ਦੀ ਸਮਾਪਤੀ ਤੋਂ ਬਾਅਦ ਜਾਂ ਕਾਰਜ ਦੀ ਕੋਈ ਅਰਦਾਸ ਕਰਾਈਏ, ਉਸ ਤੋਂ ਬਾਅਦ ਵਾਕ ਲੈਂਦੇ ਹਾਂ। ਈਰਾਨੀ ਲੋਕ ਕੋਈ ਕੰਮ ਕਰਨਾ ਹੈ, ਨਵੀਂ ਦੁਕਾਨ ਖੋਲ੍ਹੀ ਹੈ, ਕੋਈ ਮਹੂਰਤ, ਤਾਂ ਦੀਵਾਨੇ ਹਾਫਿਜ਼ ਚੋਂ ਫਾਲ ਲੈਂਦੇ ਨੇ, ਵਾਕ ਲੈਂਦੇ ਨੇ, ਬਈ ਇਹ ਫਕੀਰ ਕੀ ਕਹਿ ਰਿਹਾ ਹੈ, ਇਹ ਫਕੀਰ ਸਾਨੂੰ ਕੀ ਸਿੱਖਿਆ ਦਿੰਦਾ ਹੈ। ਮੈਂ ਤੇ ਦੇਖ ਕੇ ਦੰਗ ਰਹਿ ਗਿਆ। ਉਹ ਇਹਨੂੰ ਫਾਲ ਲੈਣਾ ਕਹਿੰਦੇ ਨੇ, ਫਾਲ ਲੈਣੀ ਹੈ। ਉਹ ਖੋਲ੍ਹਦੇ ਨੇ ਬਕਾਇਦਾ ਉਸ ਦੀਵਾਨ ਨੂੰ, ਉਸ ਕਿਤਾਬ ਨੂੰ, ਜਿਹੜਾ ਵਾਕ ਆਂਦਾ ਹੈ ਉਸ ਨੂੰ ਪੜ੍ਹਦੇ ਨੇ ਅਲਾਪ ਲਾ ਕੇ।